ਯਾਦ ਯਾਦ ਆ ਗਈ।
ਚਾਹ ਵਾਲੀ ਗੱਲ ਉਹ ਸੁਣਾ ਦਿਓ, ਭਾਵੇਂ ਕਹਣਾ ਸਿਰਾ ਲੱਗ ਜੂ।
ਹਾਂ, ਉਹ ਕਿਸੇ ਪਿੰਡ ਗਾਉਣ ਗਏ ਤੇ ਜਿੱਥੇ ਅਸੀਂ ਪ੍ਰੋਗਰਾਮ ਲਾਇਆ ਧਰਮਸ਼ਾਲਾ ਦੇ ਵਿੱਚ, ਉੱਥੇ ਜਦੋਂ ਬਾਅਦ ਚ ਅਸੀਂ ਨਾਂ ਦੱਸਿਆ, ਮੈਂ ਸੁਖਰਾਜ ਸਿੰਘ ਸੰਦੋਹਾ।
ਹਾਂ ਹਾਂ
ਜਦੋਂ ਸੰਦੋਹਾ ਕਿਹਾ ਤੇ ਸੰਦੋਹੇ ਦਾ ਨਾਂ ਲੈ ਕੇ ਉਹ ਕੁੜੀ ਸਾਡੇ ਪਿੰਡ ਦੀ ਸੀ, ਉਹ ਖੜੀ ਹੋ ਗਿਆ ਦੀ, ਵੀਰਾ ਮੈਨੂੰ ਤਾਂ ਪਹਿਲਾਂ ਪਤਾ ਹੀ ਨਹੀਂ ਲੱਗਿਆ, ਮੈਂ ਤੈਨੂੰ ਛੋਟੇ ਜਿਹੇ ਨੂੰ ਵੇਖਿਆ ਤੇ ਆ ਨਾਲ ਹੀ ਘਰ ਹੈ ਆਪਣਾ, ਚਾਹ ਪਾਣੀ ਪੀ ਕੇ ਜਾਇਓ।
ਹਾਂ
ਜਦੋਂ ਘਰੇ ਗਏ, ਚਲੋ ਘਰੇ ਕੋਈ ਨਾ, ਤੇ ਕੁੜੀ ਆਂਹਦੀ ਹਾਂ ਬਾਈ ਚਾਹ ਪੀਓਗੇ ਜਾਂ ਪਾਣੀ ਪੀਓਗੇ?
ਜੀ
ਉਹਨੇ ਕਹਿੰਦੀ ਕਹਿੰਦੀ ਨੇ ਦੁੱਧ ਦਾ ਡੋਲੂ ਅੱਧਾ ਕਿਲੋ ਦਾ ਟੰਗਿਆ ਪਿਆ ਸੀ, ਉਹ ਲਾਹ ਕੇ ਸਾਨੂੰ ਤਿੰਨਾਂ ਨੂੰ ਦੁੱਧ ਦਾ ਡੋਲੂ ਦਿੱਤਾ ਕਰਤਾ।
ਹੂੰ ਹਾਂ
ਮੈਂ ਉਹਨੂੰ 100 ਰੁਪਇਆ ਕੱਢ ਕੇ ਦਿੱਤਾ ਕਿ ਮੈਂ ਆਖਿਆ ਵੀ ਲੈ ਕਿਰਨਾ, ਤੇਰੀ ਸੱਸ ਕਹੇ ਜੀ ਐ?
ਹੂੰ ਹਾਂ ਹਾਂ ਹਾਂ
ਆਂਹਦੀ ਕਿਵੇਂ ਬਾਈ? ਮੈਂ ਕਿਹਾ ਕੌੜ ਹੈ ਕਿ ਸੀਲ ਹੈ? ਆਂਹਦੀ ਅੱਧ ਵਿਚਾਲਾ ਜਾਏ, ਬੇਬੇ ਘਰੇ ਨਹੀਂ, ਦੁੱਧ ਆਹੀ ਹੈ, ਦੁੱਧ ਤੁਸੀਂ ਮੁੱਲ ਲੈਨੇ ਹੋ, ਤੂੰ ਸਾਰਾ ਹੀ ਸਾਨੂੰ ਪਿਆਤਾ, ਤੇ ਜੇ ਆ ਕੇ ਤੈਨੂੰ ਬੁੜੀ ਲੜੀ ਫਿਰ ਸਾਡੀ ਤਾਂ ਸੇਵਾ ਕੀਤੀ ਐਵੇਂ ਜਾਊ ਨਾ।
ਹਾਂ ਹਾਂ।
ਕੁੜੀ ਪਤਾ ਕੀ ਆਂਹਦੀ, ਉਹ ਜੇ ਮੇਰੀ ਸੱਸ ਨੇ ਪੁੱਛਿਆ ਦੁੱਧ ਕਿੱਧਰ ਗਿਆ, ਮੈਂ ਕਹਿੰਦੂ ਕੁੱਤੇ ਪੀ ਗਏ। ਮੈਂ ਕਿਹਾ ਸਾਡਾ 100 ਰੁਪਈਆ ਮੋੜ ਦੇ, ਸ਼ਾਬਾਸ਼ ਏ, ਤੂੰ ਜਿਹੜਾ ਮਾਨ ਤਾਨ ਪਿੰਡ ਵਾਲਿਆਂ ਦਾ ਕਰਨਾ ਸੀ ਕਰਤਾ।